ਫਲੋਰੀਡਾ ਦੇ ਜੈਕਸਨਵਿਲ ਦੇ ਵਿੱਚ ਹਾਲ ਹੀ ਦੇ ਵਿੱਚ ਸਾਹਮਣੇ ਆਈ ਇੱਕ ਚੌਂਕਾਉਣ ਵਾਲੀ ਘਟਨਾ ਨੇ ਅਮਰੀਕੀ ਸੜਕਾਂ ਦੀ ਸੁਰੱਖਿਆ ਨੂੰ ਲੈ ਕੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਨੇ। Florida Highway Patrol ਦੀ ਜਾਂਚ ਵਿੱਚ ਪਤਾ ਲੱਗਾ ਹੈ ਕਿ ਅੰਗਰੇਜ਼ੀ ਨਾ ਜਾਣਨ ਵਾਲੇ ਕਈ ਟਰੱਕ ਡਰਾਈਵਰ DMV ਯਾਨੀ ਕਿ ਡਿਪਾਰਟਮੈਂਟ ਆਫ ਮੋਟਰ ਵਹੀਕਲਸ ਦੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਟੈਸਟਾਂ ਦੇ ਵਿੱਚ ਧੋਖਾਧੜੀ ਕਰਕੇ ਲਾਇਸੈਂਸ ਹਾਸਲ ਕਰ ਰਹੇ ਨੇ, ਜਿਸ ਦੇ ਨਤੀਜੇ ਵਜੋਂ ਸੜਕਾਂ ਤੇ ਘਾਤਕ ਹਾਦਸੇ ਵਾਪਰ ਰਹੇ ਨੇ। ਇਸ ਧੋਖਾਧੜੀ ਦੇ ਨਤੀਜੇ ਵਜੋਂ ਹੋਏ ਹਾਦਸਿਆਂ ਨੇ ਨਾ ਸਿਰਫ ਜਾਨੀ ਨੁਕਸਾਨ ਕੀਤਾ ਹੈ, ਸਗੋਂ ਸਰਕਾਰੀ ਅਦਾਰਿਆਂ ਦੀ ਆਪਣੀ ਕਾਰਗੁਜ਼ਾਰੀ ਤੇ ਵੀ ਸਵਾਲ ਖੜ੍ਹੇ ਕੀਤੇ ਨੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਇੱਕ ਫਸਟ ਕੋਸਟ ਨਿਊਜ਼ ਨੇ ਖੁਲਾਸਾ ਕੀਤਾ ਹੈ ਕਿ ਜੈਕਸਨਵਿਲ ਦੇ ਵਿੱਚ ਧੋਖਾਧੜੀ ਦਾ ਇੱਕ ਸੰਗਠਿਤ ਤਰੀਕਾ ਅਪਣਾਇਆ ਜਾ ਰਿਹਾ ਸੀ। ਅੰਗਰੇਜ਼ੀ ਨਾ ਜਾਣਨ ਵਾਲੇ ਲਾਇਸੈਂਸ ਅਰਜ਼ੀਕਰਤਾ ਆਪਣੀ ਟੀ-ਸ਼ਰਟ ਦੇ ਵਿੱਚ ਇੱਕ ਛੋਟਾ ਜਿਹਾ ਸੁਰਾਖ ਕਰਦੇ ਨੇ, ਜਿਸ ਦੇ ਵਿੱਚ ਇੱਕ ਲੁਕਵਾਂ ਕੈਮਰਾ ਤੇ ਮਾਈਕ੍ਰੋਫੋਨ ਲਗਾਇਆ ਜਾਂਦਾ ਸੀ। ਇਹ ਕੈਮਰਾ ਟੈਸਟ ਦੇ ਸਵਾਲਾਂ ਨੂੰ ਸਕੈਨ ਕਰਦਾ ਸੀ ਅਤੇ ਇੱਕ ਬਾਹਰ ਬੈਠਾ ਸਾਥੀ ਇਹ ਸਵਾਲ ਪੜ੍ਹ ਕੇ ਸਹੀ ਜਵਾਬ ਵਾਇਰਲੈਸ ਈਅਰਪੀਸ ਦੇ ਨਾਲ ਅਰਜ਼ੀਕਰਤਾ ਨੂੰ ਦੱਸਦਾ ਸੀ। ਇਸ ਤਰ੍ਹਾਂ ਅੰਗਰੇਜ਼ੀ ਨਾ ਜਾਣਨ ਵਾਲੇ ਵਿਅਕਤੀ ਬਿਨਾਂ ਸਵਾਲ ਸਮਝੇ ਟੈਸਟ ਪਾਸ ਕਰ ਲੈਂਦੇ ਸਨ। Florida Highway Patrol ਦੇ ਸਾਰਜੈਂਟ ਡਿਲਨ ਬ੍ਰਾਇਨ ਨੇ ਇਸ ਨੂੰ ਆਰਗੇਨਾਈਜ਼ਡ ਫਰਾਡ ਦੱਸਿਆ ਅਤੇ ਕਿਹਾ ਕਿ ਇਹ ਸਮੱਸਿਆ ਸਿਰਫ ਜੈਕਸਨਵਿਲ ਤੱਕ ਸੀਮਿਤ ਨਹੀਂ, ਬਲਕਿ ਪੂਰੇ ਅਮਰੀਕਾ ਦੇ ਵਿੱਚ ਫੈਲੀ ਹੋਈ ਹੈ। ਜਾਂਚਕਰਤਾਵਾਂ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਉੱਤੇ ਇਸ ਧੋਖਾਧੜੀ ਅਤੇ ਗੈਰ ਕਾਨੂੰਨੀ ਲਾਇਸੈਂਸ ਅਰਜ਼ੀਆਂ ਦੇ ਇਲਜ਼ਾਮ ਲੱਗੇ ਨੇ। ਇੱਕ ਵਿਅਕਤੀ ਨੂੰ 8 ਮਹੀਨੇ ਦੀ ਜੇਲ੍ਹ ਦੀ ਸਜ਼ਾ ਵੀ ਸੁਣਾਈ ਗਈ ਹੈ, ਜਦਕਿ ਇੱਕ ਨੂੰ immigration ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਸੌਂਪ ਦਿੱਤਾ ਗਿਆ ਹੈ। 12 ਅਗਸਤ ਨੂੰ ਦੱਖਣੀ ਫਲੋਰੀਡਾ ਦੇ ਵਿੱਚ ਇੱਕ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੇ ਗਲਤ ਤਰੀਕੇ ਦੇ ਨਾਲ ਯੂ ਟਰਨ ਕਰਕੇ ਇੱਕ ਮਿਨੀ ਵੈਨ ਦੇ ਨਾਲ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਜਾਂਚ ਦੌਰਾਨ ਪਤਾ ਲੱਗਾ ਕਿ ਹਰਜਿੰਦਰ ਸਿੰਘ ਨੇ ਅੰਗਰੇਜ਼ੀ ਭਾਸ਼ਾ ਦੀ ਪ੍ਰੀਖਿਆ ਦੇ ਵਿੱਚੋਂ ਸਿਰਫ 12 ਸਵਾਲਾਂ ਦੇ ਵਿੱਚੋਂ ਦੋ ਦੇ ਹੀ ਸਹੀ ਜਵਾਬ ਦਿੱਤੇ। ਚਾਰ ਦੇ ਵਿੱਚੋਂ ਤਿੰਨ ਰੋਡ ਸਾਈਨ ਉਹ ਨਹੀਂ ਪਛਾਣ ਸਕਿਆ। ਹਰਜਿੰਦਰ ਸਿੰਘ ਨੇ ਸਾਲ 2018 ਦੇ ਵਿੱਚ ਮੈਕਸੀਕੋ ਸਰਹੱਦ ਪਾਰ ਕਰਕੇ ਅਮਰੀਕਾ ਦੇ ਵਿੱਚ ਉਸਨੇ ਪ੍ਰਵੇਸ਼ ਕੀਤਾ ਸੀ ਅਤੇ ਕੈਲੀਫੋਰਨੀਆ ਤੋਂ ਹੀ ਉਸਨੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਹਾਸਲ ਕੀਤਾ ਸੀ। ਇਸੇ ਤਰ੍ਹਾਂ ਸਾਲ 2017 ਦੇ ਵਿੱਚ ਫਲੋਰੀਡਾ ਦੇ ਵਿੱਚ ਵੀ ਕ੍ਰੀਕ ਸਾਈਡ ਹਾਈ ਸਕੂਲ ਦੇ ਇੱਕ ਗ੍ਰੈਜੂਏਟ ਕੋਨਰ ਜ਼ਿਓਨ ਦੀ ਇਸੇ ਤਰ੍ਹਾਂ ਟਰੱਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਇਸ ਹਾਦਸੇ ਦੇ ਵਿੱਚ ਸ਼ਾਮਿਲ ਡਰਾਈਵਰ ਨੇ ਮੰਨਿਆ ਸੀ ਕਿ ਉਹ ਅੰਗਰੇਜ਼ੀ ਨਹੀਂ ਪੜ੍ਹ ਸਕਦਾ ਸੀ, ਜਿਸ ਦੇ ਕਾਰਨ ਸੜਕ ਤੇ ਲੱਗੇ ਸਪੀਡ ਘਟਾਉਣ ਵਾਲੇ ਸਾਈਨ ਨੂੰ ਉਹ ਪੜ੍ਹ ਨਹੀਂ ਸਕਿਆ। ਇੱਕ ਹੋਰ ਮਾਮਲੇ ਦੇ ਵਿੱਚ ਜਨਵਰੀ 2025 ਦੇ ਵਿੱਚ ਵੈਸਟ ਵਰਜੀਨੀਆ ਦੇ ਚੀਟ ਲੇਕ ਬ੍ਰਿਜ ਦੇ ਉੱਤੇ ਸੁਖਜਿੰਦਰ ਸਿੰਘ ਨਾਮ ਦੇ ਡਰਾਈਵਰ ਨੇ ਤੇਜ਼ ਸਪੀਡ ਚਲਾਉਂਦੇ ਹੋਏ ਆਪਣੇ ਟਰੱਕ ਰਾਹੀਂ ਇੱਕ ਪੈਸੇਂਜਰ ਵਾਹਨ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਇੱਕ ਸ਼ਖਸ ਦੀ ਮੌਤ ਹੋ ਗਈ। ਪੁਲਿਸ ਨੇ ਦੱਸਿਆ ਕਿ ਸੁਖਜਿੰਦਰ ਸਿੰਘ ਨੂੰ ਜਾਂਚ ਦੇ ਦੌਰਾਨ ਅੰਗਰੇਜ਼ੀ ਭਾਸ਼ਾ ਦੇ ਲਈ ਇੱਕ ਟਰਾਂਸਲੇਟਰ ਦੀ ਜ਼ਰੂਰਤ ਪਈ।
ਫਲੋਰੀਡਾ ਦੇ ਬੇ ਕਾਉਂਟੀ ਦੇ ਵਿੱਚ ਵੀ DMV ਕਰਮਚਾਰੀਆਂ ਨੇ 1000 ਤੋਂ ਜ਼ਿਆਦਾ ਗੈਰ ਕਾਨੂੰਨੀ ਢੰਗ ਦੇ ਨਾਲ ਲਾਇਸੈਂਸ ਜਾਰੀ ਕੀਤੇ, ਜਿਨ੍ਹਾਂ ਦੇ ਵਿੱਚ ਡਰਾਈਵਿੰਗ ਟੈਸਟ ਲਏ ਬਿਨਾਂ ਹੀ ਲਾਇਸੈਂਸ ਜਾਰੀ ਕਰ ਦਿੱਤੇ। ਇਸੇ ਤਰ੍ਹਾਂ ਕੈਂਟਕੀ ਤੇ ਮੈਸਾਚੂਸੇਟਸ ਦੇ ਵਿੱਚ ਵੀ DMV ਕਰਮਚਾਰੀਆਂ ਦੀ ਮਿਲੀ ਭੁਗਤ ਦੇ ਨਾਲ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ। ਇਹਨਾਂ ਘਟਨਾਵਾਂ ਨੇ ਅਮਰੀਕੀ ਸਰਕਾਰ ਨੂੰ ਸਖਤ ਕਦਮ ਚੁੱਕਣ ਦੇ ਲਈ ਮਜਬੂਰ ਕਰ ਦਿੱਤਾ। ਇਸੇ ਸਾਲ ਟਰੰਪ ਪ੍ਰਸ਼ਾਸਨ ਨੇ ਇੱਕ ਐਗਜ਼ੈਕਟਿਵ ਆਰਡਰ ਜਾਰੀ ਕੀਤਾ, ਜਿਸ ਦੇ ਵਿੱਚ ਕਮਰਸ਼ੀਅਲ ਵਾਹਨ ਚਾਲਕਾਂ ਦੇ ਲਈ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਦੀ ਸਖਤੀ ਦੇ ਨਾਲ ਪਾਲਣਾ ਕਰਨ ਦੀ ਮੰਗ ਕੀਤੀ ਗਈ। ਇਸ ਦੇ ਨਾਲ ਹੀ ਵਿਦੇਸ਼ੀ ਡਰਾਈਵਰਾਂ ਦੇ ਲਈ ਵਰਕ ਵੀਜ਼ਿਆਂ ਤੇ ਵੀ ਰੋਕ ਤੇ ਨਿਰੰਤਰ ਜਾਂਚ ਲਾਗੂ ਕੀਤੀ ਗਈ, ਜਿਸ ਦੇ ਵਿੱਚ ਵੀਜ਼ਾ ਧਾਰਕਾਂ ਦੀ ਜਨਤਕ ਸੁਰੱਖਿਆ ਅਤੇ ਰਾਸ਼ਟਰੀ ਸੁਰੱਖਿਆ ਦੀ ਜੋਖਮ ਦੀ ਜਾਂਚ ਕੀਤੀ ਜਾਵੇਗੀ। ਫਲੋਰੀਡਾ ਦੇ ਵਿੱਚ ਟਰੱਕ ਵਜ਼ਨ ਸਟੇਸ਼ਨਾਂ ਤੇ ਖੇਤੀਬਾੜੀ ਨਿਰੀਖਣ ਸਟੇਸ਼ਨਸ ਨੂੰ immigration ਚੈੱਕ ਪੋਸਟਸ ਦੇ ਵਿੱਚ ਬਦਲਿਆ ਗਿਆ ਹੈ, ਤਾਂ ਜੋ ਗੈਰ ਕਾਨੂੰਨੀ ਡਰਾਈਵਰਾਂ ਨੂੰ ਖਤਰਾ ਬਣਨ ਤੋਂ ਪਹਿਲਾਂ ਸੜਕਾਂ ਤੋਂ ਹਟਾਇਆ ਜਾ ਸਕੇ। ਇਹ ਧੋਖਾਧੜੀ ਅਤੇ ਇਸ ਦੇ ਨਤੀਜੇ ਵਜੋਂ ਹੋਏ ਹਾਦਸਿਆਂ ਨੇ ਨਾ ਸਿਰਫ ਜਨਤਕ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾਇਆ, ਸਗੋਂ ਟਰੱਕਿੰਗ ਉਦਯੋਗ ਦੇ ਵਿੱਚ ਮਜ਼ਦੂਰ ਘਾਟੇ ਦੀ ਸਮੱਸਿਆ ਨੂੰ ਵੀ ਉਜਾਗਰ ਕੀਤਾ। ਬਾਈਡਨ ਪ੍ਰਸ਼ਾਸਨ ਦੀਆਂ ਖੁੱਲੀਆਂ ਸਰਹੱਦੀ ਨੀਤੀਆਂ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਟਰੱਕਿੰਗ ਉਦਯੋਗ ਦੇ ਵਿੱਚ ਸ਼ਾਮਿਲ ਹੋਣ ਦਾ ਮੌਕਾ ਦੇ ਦਿੱਤਾ ਸੀ, ਪਰ ਸਹੀ ਸਿਖਲਾਈ ਤੇ ਭਾਸ਼ਾ ਸਮਰੱਥਾ ਦੀ ਘਾਟ ਨੇ ਸੁਰੱਖਿਆ ਨੂੰ ਪ੍ਰਭਾਵਿਤ ਕੀਤਾ। ਅਮਰੀਕੀ ਸੜਕਾਂ ਤੇ ਟਰੱਕ ਡਰਾਈਵਰਾਂ ਦੇ ਲਈ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਨੂੰ ਯਕੀਨੀ ਬਣਾਉਣ ਦੇ ਲਈ ਫੈਡਰਲ ਤੇ ਸੂਬਾ ਪੱਧਰ ਤੇ ਸਖਤ ਨੀਤੀਆਂ ਦੀ ਬਹੁਤ ਜ਼ਰੂਰਤ ਹੈ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਅੰਗਰੇਜ਼ੀ ਨਾ ਜਾਣਨ ਵਾਲੇ ਟਰੱਕ ਡਰਾਈਵਰਾਂ ਦੇ ਵੱਲੋਂ DMV ਟੈਸਟਾਂ ਦੇ ਵਿੱਚ ਧੋਖਾਧੜੀ ਦੀ ਸਮੱਸਿਆ ਨੇ ਅਮਰੀਕੀ ਸੜਕਾਂ ਦੀ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾਇਆ। ਸੰਗਠਿਤ ਧੋਖਾਧੜੀ ਦੇ ਇਹਨਾਂ ਮਾਮਲਿਆਂ ਨੇ ਸਰਕਾਰ ਤੇ ਜਨਤਾ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ ਅਤੇ ਸਖਤ ਕਾਨੂੰਨੀ ਤੇ ਪ੍ਰਸ਼ਾਸਨਿਕ ਕਦਮਾਂ ਨੂੰ ਵਧਾਉਣ ਦੀ ਮੰਗ ਕੀਤੀ ਗਈ ਹੈ। ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਸਰਕਾਰ ਨੂੰ ਨਾ ਸਿਰਫ ਧੋਖਾਧੜੀ ਨੂੰ ਰੋਕਣ, ਸਗੋਂ ਸਹੀ ਸਿਖਲਾਈ ਤੇ ਭਾਸ਼ਾ ਮੁਹਾਰਤ ਨੂੰ ਲਾਜ਼ਮੀ ਕਰਨ ਦੀ ਬਹੁਤ ਜ਼ਰੂਰਤ ਹੈ।